ਭਾਜਪਾ ਮਹਿਲਾ ਮੋਰਚਾ ਦੀ ਆਗੂ ਨੀਤੂ ਸਿੰਘ ਉਰਫ ਸੰਤੋਸ਼ ਕੁਮਾਰੀ ਤੇ ਧੋਖਾਧੜੀ ਦਾ ਪਰਚਾ ਹੋਇਆ ਦਰਜ। ਧੋਖਾਧੜੀ ਦੇ ਸ਼ਿਕਾਰ ਪੀੜਤ ਲਗਾਤਾਰ ਦੇ ਰਹੇ ਨੇ ਪ੍ਰਸ਼ਾਸਨ ਨੂੰ ਆਪਣੀਆਂ ਦਰਖਾਸਤਾਂ। ਭਾਜਪਾ ਮਹਿਲਾ ਮੋਰਚਾ ਦੇ ਸਪੋਕਸਪਰਸਨ ਅਤੇ ਯੂਨੀਵਰਸਲ ਨਾਂ ਤੇ ਵਿਦੇਸ਼ ਭੇਜਣ ਦੇ ਚਲਾ ਰਹੇ ਇੰਸਟੀਟਿਊਸ਼ਨ ਦੀ ਮਾਲਕ ਨੀਤੂ ਸਿੰਘ ਉਰਫ ਸੰਤੋਸ਼ ਕੁਮਾਰੀ ਵਿਰੁੱਧ ਧੋਖਾਧੜੀ ਸਮੇਤ ਵੱਖ-ਵੱਖ ਧਾਰਾਵਾਂ ਵਿੱਚ ਪਰਚਾ ਦਰਜ ਕੀਤਾ ਗਿਆ। ਨੀਤੂ ਸਿੰਘ ਦੇ ਪੁਰਾਣੇ ਸਾਥੀ ਰਹੇ ਪੰਡਤ ਰਿਸ਼ੀ ਦੇਵ KHANNA ਵੱਲੋਂ ਆਪਣੀ ਬੇਟੀ ਅੰਕਿਤਾ ਦੀ ਫਾਈਲ ਨੀਤੂ ਸਿੰਘ ਕੋਲ ਲਗਾਈ ਗਈ ਸੀ, ਜਿਸ ਵਿੱਚ ਉਸਨੇ ਚੌਦਾਂ ਲੱਖ ਰੁਪਏ ਗੱਲ ਕਹੀ ਹੈ। ਲੜਕੀ ਵਿਦੇਸ਼ ਤਾਂ ਨਹੀਂ ਗਈ, ਪਰੰਤੂ ਜੋ ਉਸਦਾ ਜੀਆਈਸੀ ਸੀ ਉਸ ਨੂੰ ਇੱਕ ਹੋਰ ਫਰਜ਼ੀ ਲੜਕੀ ਅੰਕਿਤਾ, ਜੋ ਕਿ ਹੁਸ਼ਿਆਰਪੁਰ ਦੀ ਸੀ, ਉਸ ਨੂੰ ਖੜਾ ਕਰਕੇ ਸਾਢੇ ਸੱਤ ਲੱਖ ਰੁਪਈਆ ਕਢਵਾ ਲਿਆ। ਇਸ ਸੰਬੰਧੀ ਜੋ ਐਸਐਸਪੀ KHANNA ਨੂੰ ਦਰਖਾਸਤ ਦਿੱਤੀ ਸੀ, ਉਸ ਉੱਪਰ ਕਾਰਵਾਈ ਹੋਈ ਹੈ ਅਤੇ ਉਤੇ ਪਰਚਾ ਦਰਜ ਕਰਕੇ ਪੁਲਿਸ ਪ੍ਰਸ਼ਾਸਨ ਨੇ ਉਸ ਨੂੰ ਜੇਲ੍ਹ ਭੇਜ ਦਿੱਤਾ। ਨੀਤੂ ਕੁਮਾਰੀ ਤੇ ਪਰਚਾ ਦਰਜ ਹੋਣ ਅਤੇ ਜੇਲ੍ਹ ਜਾਣ ਤੋਂ ਬਾਅਦ ਲਗਾਤਾਰ ਲੋਕ ਉਸ ਦੇ ਖਿਲਾਫ ਦਰਖਾਸਤਾਂ ਦੇ ਰਹੇ ਨੇ, ਜਿਹੜੇ ਕਿ ਉਸ ਦੇ ਧੋਖੇ ਦਾ ਸ਼ਿਕਾਰ ਹੋਏ ਨੇ।
ਬਲਵਿੰਦਰ ਸਿੰਘ ਆ ਜੀ, ਪਿੰਡ ਭਮਾ ਖੁਰਦ ਦਾ, ਉਸ ਤੋਂ ਮੈਂ ਨੰਬਰਦਾਰ ਹਾਂ ਭਮਾ ਖੁਰਦ ਤੋਂ।
ਇਹ ਕਿੰਨੇ ਤੁਸੀਂ ਪੈਸੇ ਦਿੱਤੇ ਸੀ ਜਿਹੜੇ ਮੈਡਮ ਨੂੰ ਦਿੱਤੇ ਸੀ? ਕਿਹਨੂੰ ਭੇਜਣਾ ਸੀ ਤੁਸੀਂ?
ਮੇਰੀ ਭਤੀਜੀ ਆ ਜੀ ਨਵਦੀਪ ਕੌਰ, ਉਹਦਾ ਅਸੀਂ ਉਹਨੇ ਆਈਲੈਟਸ ਕੀਤੀ ਆ ਜੀ, ਤੇਈ 'ਚ ਕੀਤੀ ਸੀਗੀ। ਤੇਈ ਦੇ ਵਿੱਚ ਉਸਨੇ ਆਈਲੈਟਸ ਕੀਤੀ ਤਾਂ ਅਸੀਂ ਸਾਨੂੰ ਕਿਸੇ ਨੇ ਦੱਸਿਆ ਕਿ ਮੈਡਮ ਨੇ ਕੋਈ ਵੀਜ਼ਾ ਲਵਾਉਂਦੇ ਨੇ ਦੋਰਾਹੇ, ਨੀਤੂ ਸਿੰਘ ਉਰਫ ਸੰਤੋਸ਼ ਕੁਮਾਰੀ, ਜੋ ਕਿ ਦੋਰਾਹੇ ਇਹਨਾਂ ਦਾ ਯੂਨੀਵਰਸ ਨਾਮ 'ਤੇ ਕੋਈ ਇਹਦਾ ਉੱਥੇ ਚੱਲਦਾ ਪਿਆ ਇਮੀਗ੍ਰੇਸ਼ਨ ਦਫ਼ਤਰ ਬਣਾਇਆ ਹੋਇਆ ਇਹਨਾਂ ਨੇ ਉੱਥੇ ਜੀ। ਚਲੋ ਸਾਨੂੰ ਅਸੀਂ ਉੱਥੇ ਗਏ, ਸਾਨੂੰ ਕਹਿੰਦੇ ਵੀ ਸਾਡਾ ਚੌਵੀ ਲੱਖ ਰੁਪਏ ਦਾ ਪੈਕੇਜ ਹੁੰਦਾ ਵਾ। ਚਲੋ ਅਸੀਂ ਕਿਹਾ ਵੀ ਕੋਈ ਗੱਲ ਨਹੀਂ, ਕਹਿੰਦੇ ਵੀ ਅਸੀਂ ਪੈਸਾ ਬਾਅਦ 'ਚ ਲਵਾਂਗੇ। ਅਸੀਂ ਕਿਹਾ ਚਲੋ ਠੀਕ ਆ, ਵੀ ਅਸੀਂ ਮੁੰਡਾ ਵੀ ਦੇਵਾਂਗੇ ਔਰ ਵਿਆਹ ਵੀ ਕਰਾਂਗੇ। ਪਰ ਉਹਨਾਂ ਨੇ ਕਾਫੀ ਟਾਈਮ ਬੀਤਣ ਦੇ ਬਾਵਜੂਦ ਨਾ ਸਾਨੂੰ ਕੋਈ ਮੁੰਡਾ ਨਾ ਵਿਆਹ, ਕੁਛ ਵੀ ਸਾਨੂੰ ਆਪ ਕਰਨਾ, ਆਪ ਹੀ ਅਸੀਂ ਮੁੰਡਾ ਲੱਭਿਆ ਵਾ। ਜਦੋਂ ਅਸੀਂ ਮੁੰਡਾ ਲੱਭਿਆ, ਕਿਉਂ ਅਸੀਂ ਉਹਨੇ ਸਾਡੇ ਕੋਲ ਪੈਸੇ ਨਹੀਂ ਸੀਗੇ ਕਿ ਆਪ ਹੀ ਅਸੀਂ ਬੱਚਾ ਤੋਰ ਸਕਦੇ ਸੀਗੇ। ਚਲੋ ਵਿਆਹ ਕੀਤਾ ਅਸੀਂ, ਵਿਆਹ ਕੀਤਾ ਸਾਡੇ ਮੁੰਡੇ ਵਾਲਿਆਂ ਨੇ, ਚਲੋ ਉਹਨਾਂ ਨੇ ਪੈਸੇ ਲਾਏ ਜੀ, ਉਹਨਾਂ ਨੇ ਆਪਦਾ ਘਰ-ਬਾਰ ਵੇਚਿਆ। ਘਰ-ਬਾਰ ਦੇ ਸਾਡੇ ਕੋਲ ਹਜੇ ਵੀ ਬਿਆਨਾ ਹੋਇਆ ਹੋਇਆ ਵਾ, ਉਹਨਾਂ ਨੇ ਵੇਚ ਦਿੱਤਾ ਵਾ। ਦੂਸਰੀ ਗੱਲ, ਸਾਢੇ ਤਿੰਨ ਲੱਖ ਰੁਪਏ ਦਾ ਮੈਂ ਉਹਨਾਂ ਨੂੰ ਚੈੱਕ ਆਪ ਦੋਰਾਹੇ ਜਾ ਕੇ ਅਸੀਂ ਦੋਰਾਹੇ ਪੇਮੈਂਟ ਦਿੱਤੀ ਉਹਨਾਂ ਨੂੰ। ਸੱਤ ਲੱਖ ਰੁਪਏ ਇੱਕ ਦਿੱਤਾ ਜੀ, ਤਿੰਨ ਸੱਤਰ ਇੱਕ ਦਿੱਤਾ ਵਾ, ਤੀਹ ਹਜ਼ਾਰ ਰੁਪਇਆ ਅਸੀਂ ਉਹਨੂੰ ਯੂ ਪੀ ਆਈ ਕੀਤਾ ਜੀ ਉਹਨਾਂ ਨੂੰ, ਜੋ ਕਿ ਸਾਡੇ ਕੋਲ ਪ੍ਰੂਫ ਆ ਸਾਰਾ ਹੀ, ਇਹ ਸਾਰੀ ਪੇਮੈਂਟ ਦਾ ਸਾਡੇ ਕੋਲ ਪ੍ਰੂਫ ਆ। ਪਰ ਉਹਨੇ ਕੀ ਕੀਤਾ ਜੀ, ਸਾਡੀ ਜੀ ਆਈ ਸੀ ਸਾਡੇ ਬੱਚੇ ਦੀ ਕਢਵਾ ਲਈ ਉਹਨੇ। ਸਾਡਾ ਬੱਚਾ ਹੁਣ ਗਿਆ ਸੀਗਾ ਕੈਨੇਡਾ, ਜਦ ਗਿਆ ਆਪਣੇ ਆਹ ਨੌ ਤਰੀਕ ਜਿਹੜੀ ਗਿਆਰਾਂ ਦੀ ਲੰਘੀ ਆ, ਉੱਥੇ ਟੋਰਾਂਟੋ ਏਅਰਪੋਰਟ 'ਤੇ ਪਹੁੰਚਿਆ ਤਾਂ ਉਹਨਾਂ ਨੇ ਇਮੀਗ੍ਰੇਸ਼ਨ ਦਫ਼ਤਰ ਵਾਲਿਆਂ ਨੇ ਜੀ ਉੱਥੇ ਉਹਨੂੰ ਰੋਕ ਲਿਆ ਬੱਚੇ ਨੂੰ। ਪੰਜ ਘੰਟੇ ਪੁੱਛਗਿੱਛ ਕੀਤੀ, ਉਹ ਕਹਿੰਦੇ ਵੀ ਸਾਨੂੰ ਜੀ ਆਈ ਸੀ ਔਰ ਕਾਲਜ ਦੇ ਜੋ ਫੀਸ ਤਾਰੀ ਹੋਈ ਆ ਤੇਰੀ, ਉਹ ਸਾਨੂੰ ਦਿਖਾਓ।
ਉਹ ਅਸੀਂ ਕਿਵੇਂ ਦਿਖਾ ਪਾਉਂਦੇ? ਜੋ ਵੀ ਉਹਦੇ ਕੋਲ ਲੌਗਇਨ I D ਤਾਂ ਮੈਮ ਕੋਲ ਸੀਗੇ, ਉਹ ਉਹਨਾਂ ਨੂੰ ਕਿਹਾ ਅਸੀਂ, ਉਹਨਾਂ ਨੇ ਸਾਨੂੰ ਦਿੱਤੇ ਨਹੀਂ ਹੈਗੇ ਜੀ। ਉਹ ਕਹਿੰਦੀ ਮੈਂ ਮੈਂ ਨਹੀਂ ਦੇ ਸਕਦੀ। ਬੱਚੀ ਨੂੰ ਕਹਿੰਦੀ ਵੀ ਤੁਸੀਂ ਵਾਪਸ ਆ ਜਾਓ, ਵੀ ਮੈਂ ਤੁਹਾਨੂੰ ਉਹ ਨਹੀਂ ਦੇ ਸਕਦੀ। ਚਲੋ ਅਸੀਂ, ਮੇਰਾ ਬੇਟਾ ਉੱਧਰ ਕੈਨੇਡਾ ਜੀ, ਉਹਨੇ ਕਿਹਾ ਵੀ ਤੂੰ ਨਵਦੀਪ ਇੱਦਾਂ ਕਰ ਵੀ ਇਹਨਾਂ ਨੂੰ ਐਮੀਗ੍ਰੇਸ਼ਨ ਵਾਲਿਆਂ ਨੂੰ ਕਹੋ ਕਿ ਸਾਨੂੰ ਕੁਛ ਟਾਈਮ ਦੇ ਦਿਓ। ਚਲੋ ਉਹਨਾਂ ਨੇ ਟਰਸਟ ਕੀਤਾ ਜੀ, ਟਰਸਟ ਕਰਕੇ ਉਹਨਾਂ ਨੇ ਸਾਨੂੰ ਇੱਕੀ ਗਿਆਰਾਂ ਦਾ ਟਾਈਮ ਦਿੱਤਾ ਵੀ ਤੁਸੀਂ ਆਪਦੀ ਜੀ ਆਈ ਸੀ ਸਾਨੂੰ ਸ਼ੋਅ ਕਰੋ। ਮੇਰਾ ਬੇਟਾ ਬੇਟੀ ਨੂੰ ਨਾਲ ਲੈ ਕੇ ਗਿਆ ਉੱਥੇ ਕੈਨੇਡਾ, ਤਾਂ ਜਦੋਂ ਦੇਖਿਆ ਤਾਂ ਇਹਨੇ ਸੱਤਵੇਂ ਮਹੀਨੇ ਸਾਡੀ ਜੀ ਆਈ ਸੀ ਕਢਵਾ ਲਈ ਸੀ। ਜਿੱਦਣ ਬੱਚੇ ਨੇ ਸਾਡੇ ਨੇ ਸੱਤ ਤਰੀਕ ਨੂੰ ਇੱਥੋਂ ਜਾਣਾ ਸੀ ਤਾਂ ਸਾਤੋਂ ਇਹਨੇ ਬੱਚੇ ਤੋਂ ਸਟਾਮ ਲੈ ਲਿਆ, ਸਟਾਮ ਤੇ ਲਿਖਾ ਲਿਆ ਕਿ ਤੁਸੀਂ ਜੀ ਆਈ ਸੀ ਨਹੀਂ ਕਢਾਓਗੇ। ਹਾਲਾਂਕਿ ਮੈਮ ਨੇ ਸਾਤੋਂ ਇੱਕ ਲੈ ਲਿਆ, ਸਾਢੇ ਤਿੰਨ ਇੱਕ ਲੈ ਲਿਆ ਵਾ, ਤਿੰਨ ਸੱਤਰ ਇੱਕ ਲੈ ਲਿਆ, ਚਾ ਸੱਤ ਲੱਖ ਰੁਪਇਆ ਇੱਕ ਲੈ ਲਿਆ ਕੈਸ਼। ਠੀਕ ਆ ਜੀ। ਲੱਖ ਰੁਪਏ ਦਾ ਮੇਰੇ ਕੁੜਮਾਂ ਤੋਂ ਉਹਨੇ ਚੈੱਕ ਲਿਆ ਹੋਇਆ, ਜੋ ਕਿ ਦੂਜੇ ਮਹੀਨੇ ਦੀ ਤਰੀਕ ਪਾਈ ਹੋਈ ਆ, ਪੰਦਰਾਂ ਪੰਦਰਾਂ ਦੇ ਕਰੀਬ ਪਾਈ ਹੋਈ ਹੈ ਜੀ। ਉਹ ਬੱਚੇ ਦੇ ਅਸੀਂ ਔਰ ਬਾਹਰ ਭੇਜਣ ਵਾਸਤੇ ਅਸੀਂ ਇੰਨਾ ਕੁਛ ਕੀਤਾ, ਬੱਚਾ ਵੀ ਸਾਡਾ ਉੱਧਰ ਸਹੀ ਟਿਕਾਣੇ ਨਹੀਂ ਲੱਗਿਆ। ਪਾਸਪੋਰਟ ਉਹਦੇ ਡਾਕੂਮੈਂਟਸ ਐਮੀਗ੍ਰੇਸ਼ਨ ਵਾਲਿਆਂ ਨੇ ਬੱਚੇ ਦੇ ਰੱਖ ਲਏ ਨੇ। ਉਹ ਕਹਿੰਦੇ ਸਾਨੂੰ ਜੀ ਆਈ ਸੀ ਦਿਖਾਓ, ਪਰ ਜੀ ਆਈ ਸੀ ਅਸੀਂ ਕਿੱਥੋਂ ਦਈਏ ਸਰ? ਉਹ ਕਹਿੰਦੇ ਵੀ ਜਾਂ ਤੁਸੀਂ ਦੁਬਾਰਾ ਖਿਲਾਓਗੇ ਤਾਂ ਅਸੀਂ ਕਿਸੇ ਨਾਲ ਗੱਲ ਕੀਤੀ ਵਕੀਲ ਨਾਲ ਉੱਧਰ ਹੀ, ਤੇਰਾਂ ਲੱਖ ਰੁਪਈਆ ਉਹ ਕਹਿ ਰਿਹਾ ਵਾ। ਜੇ ਮੈਂ ਜਿਹੜੇ ਪਹਿਲਾ ਖਾਤਾ ਸੀ ਉਹ ਇਹਨੇ ਬਲੌਕ ਕਰਾ ਦਿੱਤਾ, ਬੰਦ ਕਰ ਦਿੱਤਾ, ਉਹ 'ਚ ਸਾਢੇ ਛੇ ਲੱਖ ਰੁਪਈਆ ਵਾ। ਇਹ ਕਹਿੰਦੀ ਮੈਂ ਤਾਰ ਨਹੀਂ ਸਕਦੀ, ਮੈਨੂੰ ਦੁਬਾਰਾ ਦਵੋ ਜੀ ਆਈ ਸੀ ਤਾਂ ਮੈਂ ਤਾਰਾਂਗੀ। ਅਸੀਂ ਇੱਕ ਵੀ ਕੋਈ ਗੱਲ ਇਹਦੇ ਵਿੱਚ ਕੋਈ ਲੁਕੋ ਨਹੀਂ ਰੱਖਦੇ, ਜੋ ਸਾਡੇ ਨਾਲ ਹੋਇਆ ਅਸੀਂ ਉਹ ਦੱਸਦੇ ਪਏ ਹਾਂ ਜੀ। ਕੋਈ ਨਹੀਂ ਉਹਨੂੰ ਮਿਲੀ ਹੈਗੀ, ਉਸ ਨੂੰ ਬੱਚੇ ਨੂੰ ਸਟੱਡੀ ਵਰਕ ਸਟੱਡੀ ਪਰਮਿਟ ਮਿਲਿਆ ਹੀ ਹੈ ਨਹੀਂਗਾ, ਕਿਉਂਕਿ ਐਮੀਗ੍ਰੇਸ਼ਨ ਨੇ ਦੇਣਾ ਹੁੰਦਾ ਜੀ, ਉਹ ਉਸ ਨੂੰ ਮਿਲਿਆ ਨਹੀਂ ਹੈਗਾ। ਜੀ ਆਈ ਸੀ ਬੱਚੇ ਦੇ ਉਹਦੇ ਅਕਾਊਂਟ 'ਚ ਹੀ ਹੈ ਨਹੀਂਗੀ। ਉਹ ਤਾਂ ਇਸ ਟਾਈਮ ਵਿਚਾਰਾ ਬਹੁਤ।
ਕੀ ਨਾਂ ਜੀ?
ਮੈਂ ਪੰਡਿਤ ਰਿਸ਼ੀ ਦੇਵ ਸ਼ਾਸਤਰੀ, ਵਿਸ਼ਵ ਹਿੰਦੂ ਸਨਾਤਨ ਸੇਵਾ ਸੰਗਠਨ ਰਾਸ਼ਟਰੀ ਮਹਾਸਚਿਵ।
ਹਾਂਜੀ। ਅਤੇ
ਦੇਖੋ, ਸਾਡੀ ਗੱਲ ਹੋਈ ਸੀ ਇਹਦੇ ਨਾਲ। ਪਹਿਲਾਂ ਤਾਂ ਇਹਨੇ ਗੱਲ ਕਰੀ ਤੀ ਅਸੀਂ ਵੀਜ਼ਾ ਲਾਉਣਾ ਨਹੀਂ। ਮੇਰੀ ਬੇਟੀ ਨੇ ਮਨਾ ਵੀ ਕਰ ਦਿੱਤਾ ਕਿ ਨਹੀਂ ਲਵਾਉਣਾ, ਆਪਾਂ ਇਹ ਤੋਂ ਨਹੀਂ ਲਵਾਉਣਾ। ਫਿਰ ਵੀ ਕਹਿੰਦੀ ਚਲੋ ਠੀਕ ਹੈ, ਨਹੀਂ ਲਵਾਉਣਾ। ਫਿਰ ਬਾਅਦ ਚ ਕਹਿੰਦੀ ਕਿ ਜਿਹੜਾ ਹੈਗਾ ਵੀਜ਼ਾ ਆ ਗਿਆ, ਤੁਸੀਂ ਮੈਡੀਕਲ ਕਰਾਓ। ਉਸ ਦਿਨ ਸਾਨੂੰ ਪਤਾ ਲੱਗਿਆ ਕਿ ਵੀਜ਼ਾ ਆਇਆ ਔਰ ਕਹਿੰਦੀ ਕਿ ਮੈਡੀਕਲ ਲਵਾਇਓ। ਵੀਜ਼ਾ ਵੀ ਇੱਦਾਂ ਲਵਾਇਆ ਜਿੱਥੇ ਉੱਥੇ ਹੈ ਹੀ ਨਹੀਂ ਕੋਈ, ਕੁਛ ਨਹੀਂ ਹੈਗਾ ਕੈਨੇਡਾ ਦੇ ਵਿੱਚ। ਔਰ ਜਿਹੜਾ ਸੱਤ ਲੱਖ ਆਪਾਂ ਨੇ ਜੀ ਆਈ ਸੀ ਇਹਨਾਂ ਨੇ ਭਰੀ ਸੀ, ਉਹਦੇ ਅਕਾਊਂਟ 'ਚੋਂ ਇਹਨੇ ਰਿਫੰਡ ਕਰਾ ਲਿਆ। ਜਿਹੜੀ ਲੜਕੀ ਹੈਗੀ ਹੈ ਅੰਕਿਤਾ, ਮੇਰੀ ਬੇਟੀ, ਉਹ ਅੰਕਿਤਾ ਦਾ ਨਾਮ ਹੈ, ਹੁਸ਼ਿਆਰਪੁਰ ਦੀ ਲੜਕੀ ਹੈ, ਫਾਦਰ ਨੇਮ ਹੋਰ ਹੈ, ਉਹਨੂੰ ਖੜਾ ਕਰਕੇ ਜੀ ਆਈ ਸੀ ਰਿਫੰਡ ਕਰਾ ਗਈ।
ਕਿੰਨੇ ਪੈਸੇ ਟੋਟਲ ਤੁਸੀਂ ਦਿੱਤੇ ਸੀ ਇਹਨੂੰ?
ਸਾਢੇ ਚੌਦਾਂ ਲੱਖ ਰੁਪਈਆ ਦਿੱਤਾ ਸੀ, ਸਾਢੇ ਸੱਤ ਲੱਖ ਕੈਸ਼ ਦਿੱਤਾ ਤੇ ਸੱਤ ਲੱਖ ਰੁਪਈਆ ਇਹਦੇ ਅਕਾਊਂਟ 'ਚ ਦਿੱਤਾ ਹੋਇਆ।
ਤੁਸੀਂ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਮੈਂ ਸਰਕਾਰ ਤੋਂ ਮੰਗ ਇਹੀ ਕਰਦਾ ਕਿ ਇਨਸਾਫ ਮਿਲੇ। ਇਹ ਜਿਹੇ ਜਿਹੜੇ ਸਮਾਜ ਸੇਵੀ ਬਣ ਕੇ ਔਰ ਲੋਕਾਂ ਦਾ ਇਹ ਜਿਹਾ ਲੁੱਟਦੇ ਹੈ, ਡਕੈਤੀ ਕਰਦੇ ਹੈ, ਇਹ ਠੀਕ ਨਹੀਂ ਹੈ। ਜਿਸ ਤਰ੍ਹਾਂ ਪ੍ਰਸ਼ਾਸਨ ਨੇ ਕੀਤਾ, ਇਹ ਥੋੜ੍ਹਾ ਜਿਹਾ ਹੋਰ ਝੜਨ, ਕਿਉਂਕਿ ਇਹਦੇ ਹੋਰ ਵੀ ਮਿਲਣਗੇ ਮਾਮਲੇ। ਕੋਈ ਵੀ ਕਲਾਇੰਟ ਖੁਸ਼ ਹੋ ਕੇ ਨਹੀਂ ਗਿਆ ਹੈ।
ਕਿ ਇਹਦੇ ਤੇ ਕ- ਕੋਈ ਪਹਿਲਾਂ ਵੀ ਦਰਖਾਸਤਾਂ ਦਿੱਤੀਆਂ ਹੋਈਆਂ ਨੇ ਲੋਕਾਂ ਨੇ?
ਸਤਾਈ ਦਰਖਾਸਤਾਂ ਜੀ ਐਸਐਸਪੀ ਦਫ਼ਤਰ ਦੇ ਵਿੱਚ ਪਈਆਂ। ਜਦ ਮੈਂ ਉੱਥੇ ਗਿਆ ਤੇ ਉਹਨਾਂ ਨੇ ਦੱਸਿਆ ਕਿ ਇੱਥੇ ਕੰਪਲੇਂਟਾਂ ਸਤਾਈ ਨੇ, ਹੋਰ ਵੀ ਕੰਪਲੇਂਟਾਂ ਬਹੁਤ ਨੇ ਜੀ। ਤੇ ਇਹਦਾ ਕੰਮ ਇਹੀ ਹੈ ਲੋਕਾਂ ਨੂੰ ਲੁੱਟਣਾ। ਠੀਕ ਹੈ, ਮੈਂ ਕਹਿੰਦਾ ਮਿਹਨਤ ਕਰ ਲਓ, ਮਿਹਨਤ ਕਰਦੀ ਕਮਾਈ ਵਧੀਆ ਹੈ। ਸਮਾਜ ਸੇਵੀ ਦੇ ਨਾਂ ਤੇ ਤੁਸੀਂ ਜਿਹੜਾ ਪੈਸਾ ਕਮਾਉਂਦੇ ਹੋ ਇਹ ਠੀਕ ਨਹੀਂ ਹੈ। ਆਪਣੇ ਕੋਠੀਆਂ ਬਣਾ ਲਓ, ਹੋਰ ਵੀ ਬਹੁਤ ਕੁਝ ਮਿਲਣਗੇ ਅੱਗੇ ਅੱਗੇ, ਚੱਲ ਦੇਖੀ ਚਲੋ ਬਹੁਤ ਕੁਝ।
ਕਿੱਥੋਂ ਦੇ ਰਹਿਣ ਵਾਲੇ ਜੀ?
ਤਾਜਪੁਰ ਰੋਡ, ਜਗਦੀਸ਼ਪੁਰੇ ਤੋਂ।
ਅੱਛਾ, ਕੀ ਗੱਲਬਾਤ ਹੋਈ ਹੈ ਜੀ? ਕਿੰਨੇ ਪੇ ਪੇਮੈਂਟ ਦਿੱਤੀ ਸੀ ਤੁਸੀਂ ਨੀਤੂ ਸਿੰਘ ਨੂੰ?
ਜੋ ਡਾਕਟਰ ਸਾਹਿਬ ਨੇ ਦੱਸਿਆ ਉਹੀ ਪੇਮੈਂਟ ਦਿੱਤੀ ਆ, ਕੋਈ ਝੂਠ ਨਹੀਂ ਹੈਗਾ ਇਹਦੇ ਵਿੱਚ। ਬਸ ਵਾਰ-ਵਾਰ ਰਿਪੀਟ ਕਰਨ ਦਾ ਵੀ ਕੀ ਫਾਇਦਾ, ਜੋ ਉਹਨਾਂ ਨੇ ਕਿਹਾ ਉਹ ਸੱਚ ਹੈ। ਅਤੇ ਬਾਕੀ ਬਹੂ ਸਾਡੀ ਉੱਧਰ ਹਜੇ ਪਰੇਸ਼ਾਨ ਆ, ਉਹਨੂੰ ਕੋਈ ਸਟੱਡੀ ਦਾ ਉਹ ਨਹੀਂ ਮਿਲਿਆ ਅਤੇ ਉਹਦੀ ਜੀ ਐਸ ਆਈ ਮੈਡਮ ਨੇ ਕਢਾ ਚੁੱਕੀ ਆ ਸੱਤਵੇਂ ਮਹੀਨੇ ਦੀ, ਅਤੇ ਬੱਚਾ ਹਜੇ ਉੱਧਰ ਐਵੇਂ ਬੈਠਾ ਹੈ, ਕੋਈ ਪੜ੍ਹਾਈ ਨਹੀਂ, ਕੋਈ ਕੁਛ ਨਹੀਂ ਹੈ।
ਤੁਸੀਂ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਅਸੀਂ ਇਹੀ ਮੰਗ ਕਰਦੇ ਹਾਂ ਵੀ ਮੈਡਮ ਤੋਂ ਸਾਨੂੰ ਇਨਸਾਫ ਦਿਵਾਇਆ ਜਾਵੇ ਬਸ। ਜੋ ਮੈਡਮ
ਹਾਂਜੀ।
ਸਾਡੇ ਕੋਲ ਪੈਸੇ ਨਹੀਂ ਸੀਗੇ, ਅਸੀਂ ਵਿਆਹ ਤੋਂ ਬਾਅਦ ਆਪਣਾ ਘਰ ਵੇਚ ਕੇ ਬਹੂ ਨੂੰ ਬਾਹਰ ਭੇਜਿਆ, ਬੜਾ ਔਖਾ ਹੋ ਕੇ ਪੈਸੇ ਇਕੱਠੇ ਕਰਕੇ ਦਿੱਤੇ ਨੇ, ਉਹਦੇ ਪੇ ਪੇਰੈਂਟਸ ਨੇ ਵੀ ਦਿੱਤੇ ਨੇ, ਅਤੇ ਮੈਡਮ ਨੇ ਇੱਕ ਲੱਖ ਦਾ ਸਾਡੇ ਤੋਂ ਚੈੱਕ ਵੀ ਲਿੱਤਾ ਹੈ, ਉਹਦੇ ਦੂਜੇ ਮਹੀਨੇ ਦੀ ਤਰੀਕ ਪਾਈ ਹੋਈ ਆ, ਉਹ ਵੀ ਅਸੀਂ ਉਹਨੂੰ ਦੇਣੇ ਸੀਗੇ, ਪਰ ਮੈਡਮ ਨੇ ਬਹੁਤ ਗਲਤ ਕੀਤਾ ਹੈ।
ਉਹਦਾ ਸਟਾਮ ਵੀ, ਕਿਉਂਕਿ ਸਾਡੇ ਕੋਲ ਸਾਰੇ ਪ੍ਰੂਫ ਵੀ ਹੈਗੇ।
ਸਾਡੇ ਸ- ਕੋਲ ਸਾਰੇ ਪ੍ਰੂਫ ਵੀ ਹੈਗੇ ਨੇ।
ਕੀ ਨਾਂ ਹੈ ਜੀ ਤੁਹਾਡਾ?
ਮੇਰਾ ਨਾਮ ਪਰਮਜੀਤ ਕੌਰ ਹੈ, ਮੈਂ ਭਮਾ ਖੁਰਦ ਨਵਦੀਪ ਕੌਰ ਦੀ ਮੰਮੀ ਆ।
ਹਾਂਜੀ।
ਮੇਰੀ ਬੇਟੀ ਨੇ ਆਈਲੈਟਸ ਕੱਢੀ ਸੀ, ਉਹਦਾ ਵਿਆਹ ਕੀਤਾ ਸੀ।
ਕਿੰਨੇ ਪੈਸੇ ਲਏ ਜੀ ਤੁਹਾਡੇ ਤੋਂ?
ਸਾਡੇ ਤੋਂ ਚ- ਸਾਰਿਆਂ ਤੋਂ ਛੇ ਲੱਖ ਰੁਪਈਆ ਲਿਆ ਗਿਆ।
ਸਾਢੇ ਚੌਦਾਂ
ਸਾਢੇ ਚੌਦਾਂ
ਟੋਟਲ।
ਟੋਟਲ
ਹਾਂਜੀ, ਸਾਢੇ ਚੌਦਾਂ ਟੋਟਲ ਲਿਆ ਗਿਆ ਅਤੇ ਲੱਖ ਦਾ ਚੈੱਕ ਦੇ ਦਿੱਤਾ।
ਲੱਖ ਦਾ ਚੈੱਕ ਇੱਕ।
ਤੇ ਹੁਣ ਲੜਕੀ ਕਿੱਥੇ ਆ ਗਈ ਤੁਹਾਡੀ?
ਸਾਡੀ ਲੜਕੀ ਸਾਡੇ ਬੇਟੇ ਕੋਲ ਆ ਅਤੇ ਉਹਨੂੰ ਹਜੇ ਪੜ੍ਹਾਈ ਦਾ ਕੋਈ ਨਹੀਂ ਮਿਲਿਆ।
ਹਾਂਜੀ। ਤੁਸੀਂ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਅਸੀਂ ਉਹ ਤੋਂ ਸਰਕਾਰ ਤੋਂ ਇਹ ਮੰਗ ਕਰਦੇ ਵੀ ਸਾਡੀ ਬੇਟੀ ਨੂੰ ਇਨਸਾਫ ਦਿੱਤਾ ਜਾਵੇ, ਵੀ ਜੋ ਡਾਕੂਮੈਂਟ ਸਾਡੇ ਬੱਚੇ ਦੇ ਰੱਖੇ ਹੋਏ ਆ ਉਹ ਸਾਨੂੰ ਦਿੱਤੇ ਜਾਣ।
ਦਰਖਾਸਤ ਚੱਲਦੀ ਸੀ ਨੌ ਦਸ ਚੌਵੀ ਦੀ। ਉਹ ਦਰਖਾਸਤ ਦੀ ਪੜਤਾਲ ਦੇ ਦੌਰਾਨ ਉਹਦੇ ਖਿਲਾਫ ਇੱਕ ਪਰਚਾ ਦਰਜ ਕੀਤਾ ਹੋਇਆ ਸੀਗਾ ਚਾਰ ਸੌ ਵੀਹ, ਇੱਕ ਸੌ ਵੀਹ ਵੀਹ, ਚਾਰ ਸੌ ਸਤਾਹਠ, ਅਠਾਹਠ ਇਕਹੱਤਰ ਦੀ।
ਤੇ ਇਹ- ਇਹਦੇ ਕ- ਪਹਿਲਾਂ ਵੀ ਕੋਈ ਪਰਚੇ ਦਰਜ ਨੇ ਜੀ?
ਹਾਂ, ਇਹਦੇ ਖਿਲਾਫ ਪਹਿਲਾਂ ਵੀ ਕਬੂਤਰਬਾਜ਼ੀ ਦੇ ਦੋ ਪਰਚੇ ਦਰਜ ਨੇ। ਇੱਕ ਸੌ ਇੱਕ ਵਟਾ ਤੇਈ ਪਰਚਾ ਥਾਣਾ ਦੋਰਾਹੇ ਦਾ, ਪੰਜਾਹ ਵਟਾ ਚੌਵੀ ਪਰਚਾ ਜਿਹੜਾ ਥਾਣਾ ਮਹਿਲ ਕਲਾਂ ਦਾ।
ਤੇ ਇਹ ਕਿੰਨੇ ਦਾ ਜੀ ਇਹਦੇ ਘਪਲਾ ਜਿਹੜਾ ਕੀਤਾ ਉਹ ਉਹ ਰਿਸ਼ੀ ਪੰਡਤ ਨਾਲ ਜੀ?
ਇਹ ਵੀਹ ਲੱਖ ਰੁਪਏ ਦਾ ਇਹਨੇ ਜਿਹੜਾ ਸੀਗਾ ਡਿਮਾਂਡ ਸੀ, ਸਾਢੇ ਚੌਦਾਂ ਲੱਖ ਰੁਪਈਆ ਇਹਨੇ ਲੈ ਲਿਆ, ਸੱਤ ਲੱਖ ਰੁਪਈਆ ਇਹਨੇ ਬਾਈ ਜਿਹੜਾ ਹੈਗਾ ਬੈਂਕ ਦਿੱਤਾ ਅਤੇ ਸਾਢੇ ਸੱਤ ਲੱਖ ਜਿਹੜਾ ਬਾਈ ਕੈਸ਼ ਦਿੱਤਾ।
ਹੋਰ ਵੀ ਕੁਛ ਸੰਭਾਵਨਾ ਹੈਗੀ ਵੀ ਕੋਈ ਪਰਚੇ ਹੋ ਹੋਣਗੇ ਨਾ ਇਹਦੇ 'ਤੇ ਵੀ ਲੋਕ ਕੋਈ ਆਏ ਹੋਰ ਨਵੇਂ?
ਨਹੀਂ, ਫਿਲਹਾਲ ਕੋਈ ਆਇਆ ਨਹੀਂ ਹੈਗਾ। ਜਿਵੇਂ ਵੀ ਕੋਈ ਸਾਨੂੰ ਦਰਖਾਸਤ ਜਾਂ ਕੋਈ ਸਾਡੇ ਤੱਕ ਪਹੁੰਚ ਕਰੇਗਾ ਕੋਈ ਇਸ ਏਜੰਸੀ ਨਾਲ ਜਾਂ ਇਹਨਾਂ ਦੀ ਜਿਹੜੀ ਆਈ ਲਾਈਫ ਸੈਂਟਰ ਹੈ, ਤਾਂ ਅਸੀਂ ਜ਼ਰੂਰ ਕਾਰਵਾਈ ਕਰਾਂਗੇ।
ਅਤੇ ਗੱਡੀ ਵੀ ਵਿੱਚੇ ਪਲੱਜ ਕਰਤੀ ਸਰ?
ਹਾਂ, ਗੱਡੀ ਸਣੇ ਫੜੀ।
ਗੱਡੀ ਸਰ। ਇਹ ਰਾਓ ਸਾਹਿਬ, ਇਹਦਾ ਕੋਈ ਧਰਨੇ ਨਾਲ ਕੋਈ ਲਿੰਕ ਲੁੰਕ ਤਾਂ ਨਹੀਂ ਹੈਗਾ ਜੀ?
ਨਹੀਂ, ਧਰਨੇ ਨਾਲ ਦਾ ਕੋਈ ਲਿੰਕ ਨਹੀਂ, ਧਰਨੇ ਨਾਲ ਕੋਈ ਲਿੰਕ ਨਹੀਂ। ਇਹ ਤਾਂ ਆਲਰੇਡੀ ਪਹਿਲਾਂ ਹੀ ਦਰਖਾਸਤ ਜਿਹੜੀ ਚੱਲਦੀ ਸੀ, ਉਹਦੀ ਪੜਤਾਲ ਦੌਰਾਨ ਹੀ ਪਰਚਾ ਦਰਜ ਹੋਇਆ।
ਤੁਹਾਡੇ ਤੇ ਕੋਈ ਰਾਜਨੀਤਿਕ ਪ੍ਰੈਸ਼ਰ ਵੀ ਹੈ ਜੀ ਪਰਚੇ ਸੰਬੰਧੀ?
ਨਹੀਂ ਜੀ, ਨਹੀਂ ਨਹੀਂ, ਇਹਦੇ ਵਿੱਚ ਕੋਈ ਰਾਜਨੀਤੀ ਪ੍ਰੈਸ਼ਰ ਨਹੀਂ ਹੈਗਾ, ਇਹ ਤਾਂ ਰੂਟੀਨ ਮੈਟਰ ਦਾ ਹੈ।